ਗੱਲ ਕਰਾਂਗੇ ਅੱਜ ਬੀਬੀ ਜਗੀਰ ਕੌਰ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣਗੇ। ਬੀਬੀ ਜਗੀਰ ਕੌਰ ਦੇ ਨਾਲ ਪਰਮਿੰਦਰ ਸਿੰਘ ਢੀਂਡਸਾ ਵੀ ਮੌਜੂਦ ਹੋਣਗੇ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਪਹੁੰਚ ਰਹੇ ਨੇ। ਪੇਸ਼ ਹੋਣ ਤੋਂ ਪਹਿਲਾਂ ਉਹਨਾਂ ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ ਢੀਂਡਸਾ ਤੇ ਬੀਬੀ ਜਗੀਰ ਕੌਰ, ਜੋ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਗੇ। ਸਾਰੇ ਅਹੁਦਿਆਂ ਤੋਂ ਅਸਤੀਫੇ ਜੋ ਨੇ ਦੇ ਦਿੱਤੇ ਗਏ ਨੇ ਬੀਬੀ ਜਗੀਰ ਕੌਰ ਦੇ ਵੱਲੋਂ ਵੀ ਤੇ ਪਰਮਿੰਦਰ ਸਿੰਘ ਢੀਂਡਸਾ ਦੇ ਵੱਲੋਂ ਵੀ। ਪਰਮ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਪਰਮ, ਕੀ ਜਾਣਕਾਰੀ?
ਦੇਖੋ, ਅੱਜ ਬੀਬੀ ਜਗੀਰ ਕੌਰ ਹੋਰੀ ਤੇ ਉਹਨਾਂ ਦੇ ਨਾਲ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਮੰਤਰੀ ਰਹੇ ਨੇ, ਤੁਹਾਨੂੰ ਦੱਸ ਦਈਏ ਸਾਬਕਾ ਵਜ਼ੀਰ ਰਹੇ ਨੇ, ਅੱਜ ਸਕੱਤਰੇਤ ਵਿਖੇ ਪਹੁੰਚ ਰਹੇ ਨੇ, ਕਿਉਂਕਿ ਜਥੇਦਾਰ ਸਾਹਿਬ ਦਾ ਹੁਕਮ ਹੋਇਆ ਸੀਗਾ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਆਪਣਾ ਸਪਸ਼ਟੀਕਰਨ ਪੇਸ਼ ਕਰੋ। ਤਾਂ ਪੰਦਰਾਂ ਦਿਨ 'ਚ ਕੁਝ ਹੀ ਸਮਾਂ ਗਗਨ ਬਾਕੀ ਰਹਿ ਗਿਆ, ਯਾਨੀ ਕਿ ਚਾਰ ਤੋਂ ਪੰਜ ਦਿਨ ਰਹਿ ਗਏ ਨੇ। ਤਾਂ ਉਸ ਤੋਂ ਪਹਿਲਾਂ ਹੀ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਅੱਜ ਬੀਬੀ ਜਗੀਰ ਕੌਰ ਅਤੇ ਉਹਨਾਂ ਦੇ ਨਾਲ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਪਹੁੰਚ ਰਹੇ ਨੇ। ਵੱਡੀ ਗੱਲ ਹੈ ਕਿ ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਗਗਨ, ਤਾਂ ਬਿਕਰਮ ਸਿੰਘ ਮਜੀਠੀਆ ਇੱਥੇ ਪਹੁੰਚ ਚੁੱਕੇ ਨੇ ਆਪਣਾ ਸਪਸ਼ਟੀਕਰਨ ਦੇਣ ਵਾਸਤੇ। ਉਸ ਤੋਂ ਇਲਾਵਾ ਮਹੇਸ਼ ਇੰਦਰ ਗਰੇਵਾਲ ਪਹੁੰਚ ਚੁੱਕੇ ਨੇ, ਡਾਕਟਰ ਦਲਜੀਤ ਚੀਮਾ ਪਹੁੰਚ ਚੁੱਕੇ ਨੇ, ਗੁਲਜ਼ਾਰ ਸਿੰਘ ਰਣੀਕੇ ਪਹੁੰਚ ਚੁੱਕੇ ਨੇ, ਮਨਪ੍ਰੀਤ ਸਿੰਘ ਬਾਦਲ ਪਹੁੰਚ ਚੁੱਕੇ ਨੇ। ਇਹ ਜਿਹੜੇ ਸੀਗੇ, ਜਿੰਨੇ ਜਾਣੇ ਸੀਗੇ ਜਿਨ੍ਹਾਂ ਦੀ ਇੱਕ ਲਿਸਟ ਸਾਹਮਣੇ ਆਈ ਸੀਗੀ, ਸਤਾਰਾਂ ਜਾਣੇ ਜਿਹੜੇ ਸਾਬਕਾ ਵਜ਼ੀਰ ਸੀਗੇ। ਤੁਸੀਂ ਦੇਖਿਆ ਹੋਣਾ ਕਿ ਇੱਕ ਕਾਪੀ ਸਾਡੇ ਕੋਲ ਆਈ ਸੀਗੀ ਇੱਕ ਲੈਟਰ ਪੈਡ ਦੀ, ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੋਇਆ ਸੀਗਾ, ਜਿਸ ਦੇ ਵਿੱਚ ਸਤਾਰਾਂ ਜਾਣਿਆਂ ਦੇ ਨਾਮ ਸੀਗੇ। ਸੋ ਸਤਾਰਾਂ ਦੇ ਵਿੱਚੋਂ ਇੱਕ ਇੱਕ ਕਰਕੇ ਜਿਹੜੇ ਸਾਬਕਾ ਵਜ਼ੀਰ ਨੇ ਗਗਨ, ਉਹ ਆਉਂਦੇ ਦਿਖਾਈ ਦੇ ਰਹੇ ਨੇ, ਆਪਣੀ ਇੱਥੇ ਹਾਜ਼ਰੀ ਲਵਾ ਰਹੇ ਨੇ, ਨਤਮਸਤਕ ਹੋ ਰਹੇ ਨੇ, ਨਾਲ ਦੀ ਨਾਲ ਸਪਸ਼ਟੀਕਰਨ ਜਿਹੜਾ ਉਹ ਪੇਸ਼ ਕੀਤਾ ਜਾ ਰਿਹਾ ਹੈ।
ਠੀਕ
ਤਾਂ ਅੱਜ ਦਾ ਜਿਹੜਾ ਦਿਨ ਹੈ ਗਗਨ, ਜਿਹੜੇ ਦੋ ਲੀਡਰ ਆ ਰਹੇ ਨੇ ਉਹ ਖਾਸ ਇਸ ਕਰਕੇ ਮੰਨੇ ਜਾ ਰਹੇ ਨੇ ਕਿਉਂਕਿ ਉਹ ਹੁਣ ਅਕਾਲੀ ਦਲ ਦਾ ਹਿੱਸਾ ਨਹੀਂ ਹਨ। ਅਕਾਲੀ ਕਿਉਂਕਿ ਕੀ ਹੁੰਦਾ ਹੈ ਕਿ ਜਦੋਂ ਅਸੀਂ ਪਾਰਟੀ ਦੇ ਵਿੱਚ ਹੁੰਨੇ ਆ, ਕਿਸੇ ਵੀ ਪਾਰਟੀ ਦੇ ਵਿੱਚ, ਤਾਂ ਪਾਰਟੀ ਦੇ ਵਿੱਚ ਹੋਣ ਦੇ ਨਾਲ ਜੋ ਪਿੱਛੋਂ ਰეკਮੈਂਡੇਸ਼ਨ ਹੁੰਦੀ ਹੈ, ਜੋ ਪੋਰਟਫੋਲੀਓ ਹੁੰਦਾ ਹੈ, ਉਹੀ ਬਿਆਨ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇਣਾ ਹੁੰਦਾ ਹੈ, ਉਹੀ ਬਿਆਨ ਤੁਸੀਂ ਮੀਡੀਆ ਨੂੰ ਦੇਣਾ ਹੁੰਦਾ ਹੈ। ਪਰ ਅੱਜ ਜਿਹੜੇ ਦੋ ਲੀਡਰ ਆ ਰਹੇ ਨੇ, ਇਹ ਅਕਾਲੀ ਸੁਧਾਰ ਲਹਿਰ ਦੇ ਲੀਡਰ ਨੇ, ਇਹ ਹੁਣ ਅਕਾਲੀ ਦਲ ਦੇ ਲੀਡਰ ਨਹੀਂ ਹਨ। ਸੋ ਇਸੇ ਨੂੰ ਲੈ ਕੇ ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਹਾਂ, ਸਕੱਤਰੇਤ ਦਫ਼ਤਰ ਦੇ ਬਾਹਰ ਅਸੀਂ ਮੌਜੂਦ ਹਾਂ, ਪਰ ਹਾਲੇ ਕੋਈ ਵੀ ਹਿਲਜੁਲ ਜਿਹੜੀ ਆ ਉਹ ਦਿਖਾਈ ਨਹੀਂ ਦੇ ਰਹੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਇੱਕ ਵਾਰ ਦਰਸ਼ਨ ਵੀ ਜ਼ਰੂਰ ਕਰਾ ਦਿੰਦੇ ਹਾਂ ਸੰਗਤਾਂ ਨੂੰ, ਘਰ ਬੈਠੀਆਂ ਨੂੰ। ਤਾਂ ਅੱਜ ਦੀ ਤਸਵੀਰ ਜਿਹੜੀ ਹੈ ਇਹ ਕੁਝ ਖਾਸ ਗਗਨ ਰਹਿਣ ਵਾਲੀ ਹੈ, ਕਿਉਂਕਿ ਜੇਕਰ ਪਰਮਿੰਦਰ ਸਿੰਘ ਢੀਂਡਸਾ ਦੀ ਗੱਲ ਕਰੀਏ, ਉਹ ਵੀ ਅੱਜ ਪਹੁੰਚ ਰਹੇ ਨੇ। ਤਾਂ ਇੱਥੇ ਗਗਨ ਇੱਕ ਗੱਲ ਤੁਸੀਂ ਦੇਖੀ ਹੋਏਗੀ, ਜਿੰਨੇ ਵੀ ਲੀਡਰ ਨੇ ਉਹਨਾਂ ਨੇ ਇੱਕ ਗੱਲ ਜ਼ਰੂਰ ਆਖੀ ਹੈ, ਜਿਹੜੇ ਵੀ ਲੀਡਰ ਇਹ ਅਕਾਲੀ ਸੁਧਾਰ ਲਹਿਰ ਨਾਲ ਜੁੜੇ ਹੋਏ ਨੇ, ਚਾਹੇ ਉਹ ਕਹਿ ਲਈਏ ਕਿ ਭਾਈ ਮਨਜੀਤ ਸਿੰਘ ਕਹਿ ਲਈਏ, ਕਿਉਂਕਿ ਐਸਜੀਪੀਸੀ ਮੈਂਬਰ ਨੇ, ਕਈ ਐਸਜੀਪੀਸੀ ਮੈਂਬਰ ਵੀ ਬਾਗੀ ਹੋਏ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਲੀਡਰ ਨੇ ਇਹਨਾਂ ਨੂੰ ਰਾਜਸੀ ਅਤੇ ਧਾਰਮਿਕ ਤੌਰ ਤੇ ਜਿਹੜਾ ਹੈ ਉਹ ਲਾਂਭੇ ਕਰ ਦੇਣਾ ਚਾਹੀਦਾ ਹੈ ਗਗਨ। ਪਰ ਇੱਥੇ ਸਵਾਲ ਵੱਡਾ ਇਹ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਨੂੰ ਰਾਜਸੀ ਤੌਰ ਤੇ ਧਾਰਮਿਕ ਤੌਰ ਤੇ ਲਾਂਭੇ ਕੀਤਾ ਜਾਂਦਾ ਹੈ, ਤਾਂ ਲਿਸਟ ਵਿੱਚ ਨਾਮ ਜਿਹੜਾ ਹੈ ਉਹ ਇਹਨਾਂ ਦਾ ਵੀ ਹੈਗਾ, ਪਰਮਿੰਦਰ ਸਿੰਘ ਢੀਂਡਸਾ ਦਾ ਵੀ ਹੈਗਾ ਹੈ, ਤੇ ਇਸ ਦੇ ਨਾਲ ਜੇਕਰ ਅਸੀਂ ਨਾਮ Bibi Jagir Kaur ਦਾ ਦੇਖ ਲਈਏ, ਉਹਨਾਂ ਦਾ ਵੀ ਨਾਮ ਨਾਲ ਸ਼ਾਮਲ ਹੈ। ਸੋ ਵੱਡੀ ਗੱਲ ਹੈ ਕਿ ਜਥੇਦਾਰ ਸਾਹਿਬ ਇਸ ਤੇ ਕੀ ਫੈਸਲਾ ਸੁਣਾਉਂਦੇ ਨੇ, ਕਿਉਂਕਿ ਮੁਆਫੀਨਾਮਾ ਜਿਹੜਾ ਸੁਖਬੀਰ ਸਿੰਘ ਬਾਦਲ ਇਕੱਲੇ ਉਹ ਸ਼ਖਸ ਨੇ ਜਿਹੜੇ ਮੁਆਫੀਨਾਮਾ ਪਹਿਲਾਂ ਦੇ ਚੁੱਕੇ ਨੇ। ਇਸ ਤੋਂ ਇਲਾਵਾ ਅਕਾਲੀ ਦਲ ਅਕਾਲੀ ਸੁਧਾਰ ਲਹਿਰ ਦੇ ਲੀਡਰ ਖੁਦ ਹੀ ਆ ਕੇ ਆਪਣਾ ਮੁਆਫੀਨਾਮਾ ਦੇ ਗਏ ਸੀਗੇ, ਪਰ ਜਥੇਦਾਰ ਸਾਹਿਬ ਦੇ ਕਹਿਣ ਦੇ ਉੱਤੇ ਸੁਖਬੀਰ ਸਿੰਘ ਬਾਦਲ ਇਕੱਲੇ ਉਹ ਸ਼ਖਸ ਨੇ ਜਿਹੜੇ ਆਪਣਾ ਮੁਆਫੀਨਾਮਾ ਦੇ ਕੇ ਗਏ ਨੇ ਇੱਕ ਦਿਨ ਦੇ ਅੰਦਰ ਅੰਦਰ।
ਇਸ ਦੇ ਨਾਲ ਹੀ ਇਸ ਖਬਰ ਦੇ ਵਿੱਚ ਗੌਰ ਕਰਨ ਵਾਲੀ ਗੱਲ ਇਹ ਵੀ ਹੈ ਕਿ Bibi Jagir Kaur ਤੇ ਪਰਮਿੰਦਰ ਸਿੰਘ ਢੀਂਡਸਾ ਇਹਨਾਂ ਦੇ ਵੱਲੋਂ ਆਪਣੇ ਅਹੁਦਿਆਂ ਤੋਂ ਅਸਤੀਫਾ ਦੇਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਜਾ ਰਹੇ ਨੇ, ਜਦਕਿ ਇਸ ਤੋਂ ਪਹਿਲਾਂ ਚਾਹੇ ਉਹ ਸੁਖਬੀਰ ਸਿੰਘ ਬਾਦਲ ਨੇ, ਚਾਹੇ ਬਿਕਰਮ ਮਜੀਠੀਆ ਨੇ, ਚਾਹੇ ਬਾਕੀ ਜੋ ਲੀਡਰ ਨੇ ਸੁਖਬੀਰ ਸਿੰਘ ਬਾਦਲ ਦੇ ਸਮਰਥਨ ਧੜੇ ਵਾਲੇ, ਕਿਸੇ ਦੇ ਵੱਲੋਂ ਆਪਣੇ ਅਹੁਦੇ ਤੋਂ ਕਿਸੇ ਤੋਂ ਅਸਤੀਫਾ ਨਹੀਂ ਦਿੱਤਾ ਗਿਆ ਸੀ।
ਉਸ ਤੋਂ ਬਾਅਦ ਦੀ ਜੇਕਰ ਅਸੀਂ ਗੱਲ ਕਰੀਏ,
ਯਾਨੀ ਕਿ ਇਹਨਾਂ ਲੀਡਰਾਂ ਦੇ ਵੱਲੋਂ ਅਸਤੀਫਾ ਦੇਣ ਦੇ ਲਈ ਇੱਕ ਸਿੱਧਾ ਮੈਸੇਜ ਵੀ ਦਿੱਤਾ ਜਾ ਰਿਹਾ ਹੈ ਕਿ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣਾ ਤੇ ਕੁਝ ਇਸ ਤਰੀਕੇ ਦੇ ਨਾਲ ਪੇਸ਼ ਹੋਣਾ ਜ਼ਿਆਦਾ ਸਹੀ ਹੈ।
ਆ ਦੇਖੋ ਗਗਨ, ਉਹੀ ਗੱਲ ਹੈ ਕਿ ਜਿਹੜਾ ਸਵਾਲ ਜਿਹੜੇ ਉੱਠ ਰਹੇ ਨੇ ਜਾਂ ਲੋਕ ਕੀ ਕਹਿੰਦੇ ਨੇ, ਸੰਗਤਾਂ ਕੀ ਕਹਿੰਦੀਆਂ ਨੇ, ਪੰਜਾਬ ਦੇ ਲੋਕ ਜਾਂ ਸਿੱਖੀਜ਼ਮ ਦੇ ਨਾਲ ਜੁੜੇ ਹੋਏ ਲੋਕ ਕੀ ਕਹਿੰਦੇ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜੇਕਰ ਚਲੋ ਕੋਈ ਗਲਤੀ ਹੋਈ ਹੈ, ਕਿਉਂਕਿ ਦੇਖੋ ਇਤਿਹਾਸ ਗਵਾਹ ਹੈ ਕਿ ਇਸ ਸਥਾਨ ਦੇ ਉੱਤੇ ਜੇਕਰ ਕੋਈ ਆਉਂਦਾ ਹੈ ਤਾਂ ਝੋਲੀ ਭਰ ਕੇ ਜਾਂਦਾ ਹੈ, ਉਸ ਦੀ ਝੋਲੀ ਜਿਹੜੀ ਆ ਭਰੀ ਜਾਂਦੀ ਹੈ, ਕਿਉਂਕਿ ਕਿਸ ਨੇ ਕੀ ਕੀਤਾ, ਬੇਅਦਬੀ ਕੀਤੀ, ਕਰਵਾਈ ਨਹੀਂ ਕਰਵਾਈ, ਦੋਸ਼ੀਆਂ ਨੂੰ ਸਜ਼ਾ ਦਿੱਤੀ ਨਹੀਂ ਦਿੱਤੀ, ਉਹ ਗਗਨ ਇੱਕ ਅਲੱਗ ਮੈਟਰ ਹੈ।
ਹਾਂ ਹੂੰ
ਪਰ ਜਦੋਂ ਜਥੇਦਾਰ ਸਾਹਿਬ ਦਾ ਇੱਕ ਹੁਕਮ ਜਾਰੀ ਹੋ ਜਾਂਦਾ ਹੈ ਤਾਂ ਨਿਮਾਣੇ ਸਿੱਖ ਵਜੋਂ ਹਰ ਇੱਕ ਨੂੰ ਇੱਥੇ ਆਉਣਾ ਹੀ ਪੈਂਦਾ ਹੈ, ਚਾਹੇ ਉਹ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਲਈਏ, ਚਾਹੇ ਸੁਰਜੀਤ ਸਿੰਘ ਬਰਨਾਲਾ ਦੀ ਗੱਲ ਕਰ ਲਈਏ, ਇੱਥੇ ਕੋਈ ਵੀ ਖਾਲੀ ਹੱਥ ਨਹੀਂ ਜਾਂਦਾ।
ਹੂੰ ਠੀਕ ਹੂੰ ਹੂੰ
ਜੇਕਰ ਕੋਈ ਧਾਰਮਿਕ ਧਰਮ ਦੇ ਨਾਮ ਦੇ ਉੱਤੇ ਜਾਂ ਧਰਮ ਦੇ ਵਿੱਚ ਕੋਈ ਤੁਹਾਡੇ ਕੋਲੋਂ ਗਲਤੀ ਹੋ ਗਈ ਹੈ, ਜਦੋਂ ਤੁਸੀਂ ਰਾਜਨੀਤੀ ਦੇ ਵਿੱਚ ਹੁੰਦੇ ਹੋ, ਕਈ ਅਜਿਹੇ ਕਦਮ ਗਗਨ ਚੁੱਕੇ ਜਾਂਦੇ ਨੇ, ਕਈ ਅਜਿਹੇ ਸਾਈਨ ਹੋ ਜਾਂਦੇ ਨੇ ਅਜਿਹੇ ਜੋ ਕਿ ਲੋਕਾਂ ਨੂੰ ਨਹੀਂ ਮਨਜ਼ੂਰ ਹੁੰਦੇ, ਸੰਗਤਾਂ ਨੂੰ ਨਹੀਂ ਮਨਜ਼ੂਰ ਹੁੰਦੇ, ਸੋ ਸਟੈਪ ਵਾਪਸ ਵੀ ਲੈਣੇ ਪੈਂਦੇ ਨੇ।
ਬਿਲਕੁਲ ਬਿਲਕੁਲ ਹੂੰ ਹੂੰ
ਇਹ ਇਹ ਦੁਨਿਆਵੀ ਚੀਜ਼ ਹੈ। ਸੋ ਜੇਕਰ ਗਲਤੀ ਹੋਈ ਹੈ, ਇੱਥੇ ਅਕਾਲੀ ਦਲ ਪਹੁੰਚ ਚੁੱਕਿਆ ਹੈ, ਇਹ ਜ਼ਰੂਰ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਹੈ ਉਹ ਕਦੋਂ ਹੁੰਦੀ ਹੈ, ਕਿਉਂਕਿ ਪੰਦਰਾਂ ਦਿਨਾਂ ਦਾ ਅਲਟੀਮੇਟਮ ਹੈ ਤੇ।
ਕਦੋਂ ਹੁੰਦੀ ਹੈ ਔਰ ਕੀ ਇਹਨਾਂ ਦੇ ਸਪਸ਼ਟੀਕਰਨ ਤੇ ਰਿਐਕਸ਼ਨ ਵੀ ਉਹਨਾਂ ਦਾ ਆਉਂਦਾ ਔਰ ਕੀ ਫੈਸਲਾ ਲਿਆ ਜਾਂਦਾ ਹੈ, ਕੋਈ ਧਾਰਮਿਕ ਸਜ਼ਾ ਲਗਾਈ ਜਾਏਗੀ ਜਾਂ ਫਿਰ ਕੁਝ ਹੋਰ ਸੋਚਿਆ ਗਿਆ। ਬਹੁਤ ਬਹੁਤ ਸ਼ੁਕਰੀਆ ਪਰਮ, ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਲਗਾਤਾਰ ਇਸ ਖਬਰ ਦੇ ਨਾਲ ਬਣੇ ਰਹਿਣਾ, ਜਾਣਕਾਰੀ ਤੁਹਾਡੇ ਕੋਲੋਂ ਲੈਂਦੇ ਰਹਾਂਗੇ।